ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਏ ਐਸ ਏ ਜਲੰਧਰ ਸਿੰਘ ਜੀ।
ਕਿੱਥੇ ਲੱਗੇ ਹੋ?
ਅਸੀਂ ਈ- ਜਿਹੜੀ E V E V R Eeco three ਗੱਡੀਆਂ,
ਅੱਛਾ।
ਮਤਲਬ ਉਹਨਾਂ 'ਤੇ ਲੱਗੇ ਹਾਂ।
ਕੀ ਹੋਇਆ ਕੀ ਸੀਗਾ?
ਇੱਕ ਸੌ ਬਾਰਾਂ ਵਾਲੀ।
ਇੱਕ ਸੌ ਬਾਰਾਂ 'ਤੇ।
ਕੀ ਹੋਇਆ ਕੀ ਸੀ ਅੱਜ?
ਸਾਨੂੰ ਇੱਧਰੋਂ ਰਾਤੀ ਐਸ ਐਚ ਓ ਸਾਹਿਬ ਨੇ ਮਤਲਬ ਬੰਦੇ ਭੇਜੇ ਸੀ ਵਿੱਚ ਚਿੱਟਾ ਜ਼ਿਆਦਾ ਅਤੇ ਹਰੇਕ ਨੂੰ ਤੰਗ ਕਰਦਾ, ਲੁੱਟ ਖੋਹਾ ਕਰਦਾ ਬੰਦਾ, ਉਹਨੂੰ ਗਿਰ ਫੜਨ ਲਈ। ਸੁਬਾਹ ਸਾਨੂੰ ਫਿਰ ਐਸ ਐਚ ਓ ਸਾਹਿਬ ਨੇ ਕਿਹਾ ਵੀ ਇਹ ਬੰਦੇ ਨੂੰ ਆਪਾਂ ਗ੍ਰਿਫਤਾਰ ਕਰਨਾ, ਮਤਲਬ ਕਿ ਇਹ ਬਹੁਤ ਮਤਲਬ ਤੰਗ ਕਰਦਾ, ਪਬਲਿਕ ਨੂੰ ਲੁੱਟਾਂ ਖੋਹ ਕਰਦਾ ਅਤੇ ਚਿੱਟਾ ਜ਼ਿਆਦਾ ਪੀਂਦਾ।
ਫਿਰ ਕੀ ਹੋਇਆ?
ਫਿਰ ਅਸੀਂ ਕਰੀਬ ਪੰਜ ਕੁ ਵਜੇ ਸਾਨੂੰ ਪਤਾ ਲੱਗਿਆ ਕਿ ਬੰਦਾ ਇੱਥੇ ਬੈਠਾ।
ਕਿਹੜੀ ਜਗ੍ਹਾ ਤੇ?
ਬੀੜ ਤਲਾਬ।
ਅੱਛਾ।
ਬਸਤੀ ਨੰਬਰ ਦੋ।
ਬਸਤੀ ਨੰਬਰ ਦੋ।
ਫਿਰ ਜੀ?
ਫਿਰ ਅਸੀਂ ਤਿੰਨੇ ਗਏ, ਮਤਲਬ ਇੱਕ ਘਰੇ ਬੈਠਾ ਚਿੱਟਾ ਪੀ ਰਿਹਾ ਸੀ। ਉਹਨੂੰ ਕਿਹਾ ਵੀ ਤੁਸੀਂ ਆ ਸਾਡੇ ਨਾਲ ਚੱਲੋ, ਅਤੇ ਉਹ ਸਾਡੇ ਚੱਲਣ ਦੀ ਨਾਲ ਤੁਰਨ ਦੀ ਬਜਾਏ ਸਾਡੇ ਗਲ ਪੈ ਗਿਆ ਅਤੇ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ।
ਫਿਰ?
ਅਤੇ ਜਦੋਂ ਉਹਨੇ ਅਸਲਾ ਨੂੰ ਹੱਥ ਪਾ ਲਿਆ, ਇਹਨੇ ਸਾਰਿਆਂ ਅਸੀਂ ਗੁੱਤ ਮੁੱਤੀ ਹੋਈ ਸਾਡੇ ਨਾਲ ਕਾਫੀ ਚਿਰ ਉਹ, ਅਤੇ ਫਿਰ ਉਹਨੇ ਸਾਡੇ ਮਤਲਬ ਅਸਲਾ ਖੋਹਣ 'ਤੇ ਜਦੋਂ ਅਸੀਂ ਫਿਰ ਉਹਨੇ ਮੈਗਜ਼ੀਨ ਕੁਦਰਤੀ ਉਤਰ ਗਿਆ ਕਾਰਮਨ ਤੋਂ।
ਅੱਛਾ।
ਅਤੇ ਉਹ ਕ ਮੈਗਜ਼ੀਨ ਉਹਨੇ ਫੜ ਕੇ ਮਤਲਬ ਕਿ ਮਾਰਨ ਦੀ ਨੀਅਤ ਨਾਲ ਮੇਰੇ ਸਿਰ 'ਚ ਮਾਰਿਆ।
ਕਿੰਨੇ ਕੁ ਜ਼ਖਮੀ, ਕਿੰਨੇ ਜਣੇ ਜ਼ਖਮੀ ਹੋ ਤੁਸੀਂ?
ਅਸੀਂ ਤਿ ਤਿੰਨ ਜਣਾ, ਜ਼ਿਆਦਾ ਮੇਰੇ ਸੱਟਾਂ ਅਤੇ ਹਰਦੀਪ ਦੇ ਵੀ ਬਹੁਤ ਸੱਟ ਲੱਗੀ ਹੈ ਅਤੇ ਗ ਗਗਨਪ੍ਰੀਤ ਦੇ, ਹਾਂ, ਉਹ ਇਕੱਲਾ ਹੀ ਸੀ, ਨਸ਼ੇ ਦਾ ਬਹੁਤ।
ਉਹ ਇਕੱਲਾ ਹੀ ਸੀ ਬੰਦਾ ਉਹ? ਉਹ ਫਰਾਰ ਹੋ ਗਿਆ ਕਿ ਫੜ ਲਿਆ?
ਫੜ ਲਏ।
ਕਿੱਥੇ ਲਿਆਂਦਾ ਹੁਣ?
ਹੁਣ ਐਸ ਐਚ ਓ ਸਾਹਿਬ ਸਦਰ ਦੇ ਹਵਾਲੇ ਕਰ।
ਤੁਹਾਡਾ?
ਮੇਰਾ ਸੀਨੀਅਰ ਕਾਂਸਟੇਬਲ ਰਮਨਦੀਪ ਸਿੰਘ ਜੀ।
ਕੀ ਮਾਮਲਾ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਅਸੀਂ ਬੀੜ ਤਲਾਬ ਬਸਤੀ ਨੰਬਰ ਦੋ 'ਚ ਗਏ ਸੀ ਜੀ। ਸਾਨੂੰ ਐਸ ਐਚ ਓ ਸਾਹਿਬ ਨੇ ਕਿਹਾ ਸੀ ਵੀ ਇਹ ਬੰਦਾ ਕ੍ਰਿਮੀਨਲ ਆ, ਉਹਨਾਂ ਦੀ ਪੁਲਿਸ ਪਾਰਟੀ 'ਤੇ ਵੀ ਹਮਲਾ ਕੀਤਾ ਸੀ ਇਹਨੇ। ਅਸੀਂ ਜਦੋਂ ਉੱਥੇ ਗਏ, ਸਾਨੂੰ ਪਤਾ ਲੱਗਿਆ ਵੀ ਉਹ ਫ- ਕਿਸੇ ਦੇ ਘਰੇ ਬੈਠਾ ਚਿੱਟਾ ਲਾ ਰਿਹਾ। ਇੱਕ ਹੀ ਉਹਨਾਂ ਦੇ ਕਮਰਾ ਸੀ, ਇੱਕ ਕਮਰੇ ਦੇ ਵਿੱਚ ਤਿੰਨ ਜਣੇ ਚਿੱਟਾ ਲਾ ਰਹੇ ਸੀ। ਜਦੋਂ ਇਹਨੂੰ ਪੁੱਛਿਆ ਵੀ ਤੂੰ ਕੌਣ ਹੈ, ਵੀ ਤੇਰਾ ਨਾਂ ਹੈ, ਇਹ ਨਹੀਂ ਮੰਨਿਆ। ਸਾਨੂੰ ਸ਼ੱਕ ਦੇ ਆਧਾਰ 'ਤੇ ਪਤਾ ਲੱਗ ਗਿਆ ਵੀ ਇਹਦੇ ਜ਼ਖਮ ਸੀਗਾ ਪੈਰ 'ਤੇ, ਵੀ ਇਹ ਉਹੀ ਬੰਦਾ। ਅਸੀਂ ਜਦੋਂ ਇਹਨੂੰ ਕਾਬੂ ਕਰਕੇ ਗਲੀ 'ਚ ਲਿਆਂਦਾ ਤਾਂ ਇਹ ਸਾਡੇ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਚਲੋ ਅਸੀਂ ਫਿਰ ਵੀ ਇਹਨੂੰ ਪਿਆਰ ਨਾਲ ਕਿਹਾ ਵੀ ਤੂੰ ਬਹਿ ਜਾ ਸਾਡੇ ਨਾਲ ਸਿੰਧੂ, ਵੀ ਤੈਨੂੰ ਥਾਣੇ ਲੈ ਕੇ ਜਾਣਾ, ਠੀਕ ਹੈ, ਕਿਉਂਕਿ ਰਾਤ ਇਹਨੇ ਵਾਰਦਾਤ ਕੀਤੀ ਸੀ ਮੁਲਾਜ਼ਮਾਂ ਨਾਲ, ਇਹਨੂੰ ਪਤਾ ਸੀ ਵੀ ਥਾਣੇ ਲੈ ਕੇ ਜਾਣਗੇ। ਫਿਰ ਜਦੋਂ ਗੱਡੀ ਕੋਲ ਆ ਕੇ ਗੱਡੀ 'ਚ ਬੈਠਣ ਲੱਗੇ, ਗੱਡੀ ਦੇ ਵੀ ਲੱਤਾਂ ਮਾਰੀਆਂ, ਸਾਡੇ ਆ ਬਟਨ ਵੀ ਤੋੜਤੇ, ਠੀਕ ਹੈ, ਹਰਦੀਪ ਦੇ ਵੀ ਸੱਟ ਵੱਜੀ ਹੈ। ਬਾਅਦ 'ਚ ਥਾਣੇਦਾਰ ਸਾਹਿਬ ਸਾਈਡ 'ਤੇ ਖੜੇ ਸੀ ਤੇ ਸਾਨੂੰ ਧੱਕ ਕੇ ਤੇ ਅਸਲੇ ਨੂੰ ਪੈ ਗਿਆ। ਅਸਲੇ ਨੂੰ ਜਦੋਂ ਪਿਆ, ਥਾਣੇਦਾਰ ਸਾਹਿਬ ਨੇ ਮੈਗਜ਼ੀਨ ਲਾ ਲਿਆ ਵੀ ਫੈਰ ਨਾ ਕਰੇ। ਫਿਰ ਉਹ ਤੋਂ ਬਾਅਦ ਮੈਗਜ਼ੀਨ ਖੋਹ ਕੇ ਥਾਣੇਦਾਰ ਸਾਹਿਬ ਦੇ ਸਿਰ 'ਤੇ ਮਾਰਿਆ। ਫਿਰ ਉਦੋਂ ਬਾਅਦ ਤੋਂ ਵਾਪਸ ਮੈਗਜ਼ੀਨ ਖੋਹਿਆ ਅਸੀਂ, ਫਿਰ ਮੋਢੇ 'ਤੇ ਵੀ ਵਾਰ ਕੀਤਾ ਇਹਨੇ ਏਐਸਆਈ ਜਲੰਧਰ ਸਿੰਘ ਦੇ ਮੋਢੇ 'ਤੇ ਵਾਰ ਕਰਨ ਤੋਂ ਬਾਅਦ ਜਦੋਂ ਇਹਨੂੰ ਕਿਹਾ, ਫਿਰ ਐਸਐਚਓ ਸਾਹਿਬ ਨੂੰ ਕਾਲ ਕੀਤੀ ਵੀ ਤੁਸੀਂ ਆਓ ਮੌਕੇ 'ਤੇ, ਵੀ ਇਹ ਨਹੀਂ ਮੰਨਦਾ ਪਿਆ। ਫਿਰ ਜਦੋਂ ਐਸਐਚਓ ਸਾਹਿਬ ਮੌਕੇ 'ਤੇ ਆਏ, ਇਹ ਅਸਲੇ ਨਾਲ ਫਾਇਰ ਕਰਨ ਦੀ ਵੀ ਕੋਸ਼ਿਸ਼ ਕਰਦਾ ਸੀ ਮੈਗਜ਼ੀਨ ਲਾ ਕੇ।
ਸੋਡੇ ਵਾਲੇ ਨਾਲ?
ਸਾਡੇ 'ਤੇ, ਸਾਡੇ ਅਸਲੇ।
ਸੋਡੇ ਵਾਲੇ?
ਜੋ ਸਾਡੇ ਕੋਲ ਅਸਲਾ ਸੀ ਕਾਰਬਾਈਨ, ਉਹਦੇ ਤੇ ਉਹਦੇ ਨਾਲ ਫਾਇਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਹੁਣ ਕਿੱਥੇ ਲਿਆਂਦਾ ਇਹਨੂੰ?
ਉਹ ਐਸਐਚਓ ਸਦਰ ਦੇ ਹਵਾਲੇ।